ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਵਰਾਜ ਸਿੰਘ, ਤੁਸੀਂ ਜੁੜੇ ਹੋ ਸਾਡੇ ਚੈਨਲ ਦੇ ਨਾਲ। ਤਸਵੀਰਾਂ ਇਸ ਵਕਤ ਪਿੰਡ ਮੱਲੜੀ ਦੇ ਸ਼ਿਵਜੀ ਮੰਦਿਰ ਦੀਆਂ ਵਿਖਾ ਰਹੇ ਹਾਂ, ਜਿੱਥੇ ਰਾਤ ਕੁਝ ਅਗਿਆਤ ਬੰਦਿਆਂ ਦੇ ਵੱਲੋਂ ਜਿਹੜਾ ਗੋਲਕ ਹੈ ਉਹ ਪੱਟਿਆ ਗਿਆ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੋਲਕ ਪੱਟ ਕੇ ਉਹਦੇ ਵਿੱਚੋਂ ਜਿਹੜੀ ਮਾਇਆ ਸੀ ਉਹ ਕੱਢ ਕੇ ਲੈ ਕੇ ਗਏ ਨੇ। ਸੋ ਪਿੰਡ ਮੱਲੜੀ ਦੇ ਸ਼ਿਵਜੀ ਦੇ ਮੰਦਿਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਰਾਤ ਕੁਝ ਚੋਰ ਕਹਿੰਦੇ ਉਹਨਾਂ ਦੇ ਵੱਲੋਂ ਇਹ ਗੋਲਕ ਹੈ ਜਿਹੜਾ ਪੱਟਿਆ ਗਿਆ। ਪਿੰਡ ਮੱਲੜੀ ਦੇ ਵਿੱਚ ਜਿਹੜੇ ਮੰਦਿਰ ਬਣੇ ਹੋਏ ਆ, ਸੋ ਇਹਦੇ ਵਿੱਚੋਂ ਰਾਤ ਚੋਰੀ ਹੋਈ ਹੈ। ਪਿੰਡ ਵਾਲੇ ਇੱਥੇ ਮੌਜੂਦ ਆ।
ਨਾ ਨਹੀਂ ਦੇਖੀ ਆ ਤੁਸੀਂ।
ਸੀਸੀਟੀਵੀ ਦੀਆਂ ਫੁਟੇਜ ਜਿਹੜੀਆਂ ਉਹ ਆ ਚੁੱਕੀਆਂ ਨੇ, ਉਹਦੇ ਵਿੱਚ ਬਿਲਕੁਲ ਪਛਾਣ ਹੋ ਰਹੀ ਹੈ ਕਹਿੰਦੇ ਬੰਦਿਆਂ ਦੀ।
ਹਾਂ, ਨਸ਼ਿਆਂ ਦਾ ਕੰਮ ਹੈ ਵੀ, ਨਸ਼ਿਆਂ ਦਾ ਕੰਮ ਹੈ।
ਕਿੱਥੇ ਕਿੱਥੇ ਆਉਂਦੇ? ਅਸੀਂ ਉਹ ਸਪੈਦਿਆਂ ਕੋਲੇ ਪਤਾ ਕੋਲ ਕਿੱਥੇ ਆ। ਤੂੰ ਕਿੱਥੇ ਆ? ਕਿ ਬੰਦੇ ਦਰਬੀ? ਹਾਂ,
ਆ ਤੱਕ ਕੇ ਰਾਤ ਨੂੰ ਕੱਲ੍ਹ ਕਰਨੇ ਫੋਨ ਕਰਿਆ ਮੈਂ ਮੇਰਾ ਮੰਦਰ ਖੁੱਲਾ ਪਿਆ ਉਹਦਾ ਤੇ ਬੰਦ ਕਰਕੇ ਆ। ਫਿਰ ਮੈਂ ਬੰਦ ਕਰਕੇ ਗਈ। ਪਰ ਜਵਾਕਾਂ ਨੂੰ ਲੜਦੇ ਰਹਿੰਦੇ ਵੀ ਨਾ ਭਾਈ ਤੁਸੀਂ ਉਹ ਨਾ ਕਰੋ। ਇੱਧਰ ਲਗਾ।